ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਆਪਣੇ channel JJ Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਕੋਠੀ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ। ਲੋਕੇਸ਼ਨ ਤੁਸੀਂ ਦੇਖ ਸਕਦੇ ਹੋ ਕੋਠੀ ਦੀ, ਵਿਊ ਬਹੁਤ ਵਧੀਆ ਜੀ ਕੋਠੀ ਦਾ। ਤਕਰੀਬਨ 12 ਫੁੱਟ ਚੌੜਾ ਫਰੰਟ ਗੇਟ ਹੈ ਜੀ, 15 ਤੋਂ 20 ਫੁੱਟ ਚੌੜੀ ਜੋ ਗਲੀ ਦੇ ਉੱਪਰ ਇਹ ਕੋਠੀ ਲੱਗਦੀ ਹੈ। ਦੋਸਤੋ, ਕੋਠੀ ਦੀ ਫਰੰਟ ਤੋਂ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਤੇ ਵਧੀਆ ਢੰਗ ਦੇ ਡਿਜ਼ਾਈਨ ਨਾਲ ਇਹ ਕੋਠੀ ਤਿਆਰ ਕੀਤੀ ਗਈ ਹੈ ਜੀ। ਕੋਠੀ ਦੇ ਜੋ ਮਾਲਕ ਨੇ ਦੋਸਤੋ, ਉਹ ਬਾਹਰ ਕੰਟਰੀ ਦੇ ਵਿੱਚ ਰਹਿੰਦੇ ਨੇ, ਇਸ ਕਰਕੇ ਕੋਠੀ ਨੂੰ ਸੇਲ ਕਰ ਰਹੇ ਨੇ। ਅਜੇ ਕੋਠੀ ਉਹਨਾਂ ਨੇ ਨਵੀਂ ਬਣਾਈ ਸੀ ਜੀ, ਕੋਠੀ ਦਾ ਕੰਮਕਾਰ ਅੱਧਾ ਹੋਣ ਵਾਲਾ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਖੁੱਲ੍ਹੀ ਡੁੱਲ੍ਹੀ ਜਗ੍ਹਾ ਦੇ ਉੱਪਰ ਕੋਠੀ ਬਣੀ ਹੋਈ ਹੈ ਜੀ। ਕੋਠੀ ਦੇ ਅੰਦਰੋਂ ਤੁਸੀਂ ਦੇਖ ਸਕਦੇ ਹੋ ਜੀ, ਲੌਬੀ ਏਰੀਆ ਤੇ ਜੋ ਹਾਲ ਹੈ ਕਿੰਨਾ ਖੁੱਲ੍ਹਾ ਡੁੱਲ੍ਹਾ ਬਣਾਇਆ ਗਿਆ ਜੀ। ਪੂਰੀ ਕੋਠੀ ਦੇ ਵਿੱਚ ਜੋ ਸੀਮੈਂਟ ਦਾ ਫਰਸ਼ ਲੱਗਿਆ ਹੋਇਆ ਦੋਸਤੋ। ਲੌਬੀ ਏਰੀਆ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਖੁੱਲ੍ਹਾ ਡੁੱਲ੍ਹਾ, ਪੱਕੀਆਂ ਪੌੜੀਆਂ ਚੜ੍ਹਾ ਰੱਖੀਆਂ ਨੇ ਜੀ। ਡਬਲ ਸਟੋਰੀ ਕੋਠੀ ਹੈ ਦੋਸਤੋ। ਇਹ ਕੋਠੀ ਆਪਾਂ ਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਮਹੂਦਪੁਰ ਪਿੰਡ, ਬਟਾਲਾ ਨੇੜੇ ਲੱਗਦਾ ਜੀ ਮਹੂਦਪੁਰ ਪਿੰਡ, ਉੱਥੇ ਆਪਾਂ ਨੂੰ ਇਹ ਕੋਠੀ ਜੋ ਵੇਖਣ ਨੂੰ ਮਿਲ ਜੂਗੀ। ਕਿਸੇ ਵੀ ਭੈਣ ਭਾਈ ਨੇ ਕੋਠੀ ਖਰੀਦਣੀ ਹੈ ਜੀ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਨਾਲ WhatsApp ਰਾਹੀਂ ਕੰਟੈਕਟ ਕਰਕੇ ਕੋਠੀ ਦੀ ਜੋ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, 8 ਮਰਲੇ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਬਿਲਕੁਲ ਨਵੀਂ ਕੋਠੀ ਬਣੀ ਹੋਈ ਹੈ ਦੋਸਤੋ, ਬਹੁਤ ਖੁੱਲ੍ਹੀ ਡੁੱਲ੍ਹੀ ਜਗ੍ਹਾ ਦੇ ਉੱਪਰ ਕੋਠੀ ਇਹ ਬਣੀ ਹੋਈ ਹੈ ਜੀ। ਰਜਿਸਟਰੀ ਵਾਲੀ ਜਗ੍ਹਾ ਹੈ ਜੀ, 8 ਮਰਲੇ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ। ਮਾਲਕ ਬਾਹਰ ਦੀ ਕੰਟਰੀ ਦੇ ਵਿੱਚ ਰਹਿੰਦੇ ਨੇ, ਜਿਸ ਕਰਕੇ ਮਾਲਕਾਂ ਨੇ ਇਹ ਕੋਠੀ ਸੇਲ ਕਰਨੀ ਹੈ ਜੀ। ਦੋਸਤੋ, ਤੁਸੀਂ ਵੀ ਆਪਣੇ ਚੈਨਲ ਦੇ ਉੱਪਰ ਐਡ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਆਪਣਾ ਜੋ WhatsApp number ਆ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ। ਅਗਰ ਤੁਸੀਂ ਵੀ ਘਰ, ਕੋਠੀ, ਮਕਾਨ ਜਾਂ ਕੋਈ ਪਲਾਟ ਜਾਂ ਕੋਈ ਦੁਕਾਨ ਵੇਚਣਾ ਚਾਹੁੰਦੇ ਹੋ ਜੀ, ਉਹਦੀ ਐਡ ਲਗਵਾਉਣਾ ਚਾਹੁੰਦੇ ਹੋ ਤੁਸੀਂ, ਤਾਂ ਆਪਣਾ WhatsApp number screen ਤੇ ਆ। ਸਾਨੂੰ WhatsApp ਤੇ ਪੂਰੀ ਘਰ ਦੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਆ ਜੋ ਲਗਾ ਦਾਂਗੇ ਜੀ। ਸੋ ਦੋਸਤੋ, ਕਿਸੇ ਨੇ ਵੀ ਇਹ ਕੋਠੀ ਖਰੀਦਣੀ ਹੈ ਜੀ ਤਾਂ 16 ਲੱਖ ਰੁਪਈਆ ਮਾਲਕਾਂ ਵੱਲੋਂ ਰੇਟ ਰੱਖਿਆ ਗਿਆ ਜੀ ਕੋਠੀ ਦਾ। ਰਜਿਸਟਰੀ ਵਾਲੀ ਜਗ੍ਹਾ ਤੇ 8 ਮਰਲੇ ਜਗ੍ਹਾ ਦੇ ਵਿੱਚ ਇਹ ਜੋ ਕੋਠੀ ਬਣੀ ਹੋਈ ਹੈ ਜੀ। 16 ਲੱਖ ਰੁਪਈਆ ਰੇਟ, ਬਹੁਤ ਹੀ ਘੱਟ ਬਜਟ ਰੱਖਿਆ ਜੀ ਮਾਲਕਾਂ ਨੇ, ਬਾਕੀ ਮੌਕੇ ਤੇ ਹੋਰ ਵੀ ਮਾਣ ਤਾਣ ਹੋ ਜਾਊਗਾ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰਕੇ ਮਾਲਕਾਂ ਨਾਲ ਜੋ ਘਰ ਦੀ ਪੂਰੀ ਡਿਟੇਲ ਆ ਲੈ ਸਕਦੇ ਹੋ ਜੀ। ਪਿੰਡ ਦੀ ਫਿਰਨੀ ਤੇ ਇਹ ਬਣੀ ਹੋਈ ਹੈ ਜੀ ਕੋਠੀ। ਮਹੂਦਪੁਰ ਪਿੰਡ ਹੈ ਜੀ, ਅੰਮ੍ਰਿਤਸਰ ਜ਼ਿਲ੍ਹਾ ਲੱਗਦਾ ਤੇ ਬਟਾਲਾ ਏਰੀਆ ਦੇ ਵਿੱਚ ਇਹ ਪਿੰਡ ਪੈਂਦਾ ਜੀ।
ਘਰ ਦੇ ਵਿੱਚ ਵਾਟਰ ਸਪਲਾਈ ਲਈ ਮੋਟਰ ਲੱਗੀ ਹੋਈ ਹੈ ਜੀ, ਬਿਜਲੀ ਦਾ ਕਨੈਕਸ਼ਨ ਲੱਗਿਆ ਹੋਇਆ। ਬਾਕੀ ਦੀ ਜਾਣਕਾਰੀ ਤੁਸੀਂ ਮਾਲਕਾਂ ਨਾਲ ਸਿੱਧੀ ਗੱਲ ਕਰਕੇ ਲੈ ਸਕਦੇ ਹੋ। ਸੋ ਆਸ ਕਰਦੇ ਹਾਂ ਜੀ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਇੱਕ ਲਾਈਕ ਕਰੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤੋ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਦਾ WhatsApp number screen ਤੇ ਚੱਲ ਰਿਹਾ। ਮਾਲਕ ਜੋ ਬਾਹਰ ਦੀ ਕੰਟਰੀ ਦੇ ਵਿੱਚ ਰਹਿੰਦੇ ਨੇ ਜੀ, ਤੁਸੀਂ ਉਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਜੋ ਜਾਣਕਾਰੀ ਲੈ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ, ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।